来，来。<Allez>, <laughs> ਦੇਖ ਕੇ ਸੰਦੇਗਾ ਮਾਲ ਹੈ ਜੀ اچھا ਉਹ ਸਾਹਮਣੇ ਵਾਲੀ ਹੈ ਯਾਰ ਫਿਰ ਨਾ ਤੇਰੀ ਕੋਈ ਬੰਦੀ ਭੇਜਿਆ ਕੋਈ ਨਾ ਇਹ ਹੁੰ ਬਗੇਤਾ ਕੇ ਇਹਨ ਮਟਾਉ ਡਿ ਗਿਆ ਹੂ ਫੋਟੋ ਜੀ ਦੀ ਉੱਤੇ ਇਹਨ ਮਟ ਪਾਇਆ ਹੈ ਤੇ ਮੋਟੇ ਦਾਣਾ ਹੂੰ ਆਪਣੀ ਸਾਈਡ ਘਰੇ ਨਹੀਂ ਮੰਡੇ ਹੋ ਮਾ ਕਿਹੜਾ ਪਿੰਡਾ ਕੀ ਘਟਨਾ ਵਾਪਰੀ ਹੈ ਜੀ ਨਾਂ ਮੇਰਾ ਗੁਰਪ੍ਰੀਤ ਸਿੰਘ ਪਿੰਡ ਕਰਹਾਲੀ ਸਾਹਿਬ ਜ਼ਿਲ੍ਹਾ ਪਟਿਆਲਾ ਅੱਛਾ ਕੀ ਵਾਪਰੇ ਜੀ ਕਿ ਇਹ ਰਾਤ ਦੋ ਲੜਕੇ ਸੀਗੇ ਕੋਈ 20-20 ਸਾਲ ਦੇ ਤੇ ਇਧਰੋਂ ਪਟਿਆਲੇ ਤੋਂ ਕੰਮ ਤੋਂ ਆਏ ਸੀਗੇ ਇੱਕ ਦਾ ਨਾਂ ਦਾ ਬੇਟਾ ਸੀਗਾ ਗੁਰਮੁਖ ਸਿੰਘ ਦਾ ਤੇ ਇੱਕ ਹੋਰ ਸਾਡੇ ਮਹਰਿਆਂ ਦਾ ਸੀਗਾ ਮੁੰਡਾ ਤੇ ਉਹ ਇਧਰੋਂ ਆ ਰਹੇ ਸੀਗੇ ਆਪਣੀ ਸਾਈਡ ਸੀਗੇ ਤੇ ਇਧਰੋਂ ਕਰਹਾਲੀ ਸਾਹਿਬ ਕੋਲ ਜੇਬੀਸੀ ਬਹੁਤ ਤੇਜ਼ ਆ ਰਹੀ ਸੀਗੀ ਤੇ ਇੱਥੇ ਹੀ ਅਚਾਨਕ ਆ ਕੇ ਉਹ ਰੌਂਗ ਸਾਈਡ ਹੋਈ ਜਦੋਂ ਜੀਬੀਸੀ ਤੋਂ ਉਹਦੇ ਵਿੱਚ ਲੱਗਿਆ ਅੱਗੇ ਡਬਲਰ ਤੇ ਮੁਰਦਾ ਅੱਛਾ ਤੇ ਇੱਕ ਮੁੰਡੇ ਦਾ ਜਿਹੜਾ ਨਾਮ ਸੈਲੀ ਸਿੰਘਾ ਉਹਦੀ ਤਾਂ ਇੱਥੇ ਹੀ ਮੌਤ ਹੋ ਗਈ ਤੇ ਹਸਪੀਟਲ ਲੈ ਗਏ ਅਮਰਚਾ ਤੇ ਇੱਕ ਦੀ 11:30 ਵਜੇ ਮੌਤ ਹੋ ਗਈ ਦੋਹਾਂ ਦੀ ਡੈਥ ਹੋ ਗਈ ਹਾਂ ਦੋਨਾਂ ਦੀ ਡੈਥ ਹੋ ਗਈ ਬਹੁਤ ਜ਼ਿਆਦਾ ਮਾੜਾ ਪਟਿਆਲੇ ਤੋਂ ਆਰੇ ਸੀ ਹਾਂ ਉਹ ਮੁੰਡੇ ਪਟਿਆਲੇ ਕੰਮ ਲੱਗੇ ਹੋਏ ਸੀਗੇ ਉਹ ਰੈਗੂਲਰ ਆਉਂਦੇ ਸੀਗੇ ਰੋਜ਼ ਮੈਡੀਕਲ ਜੀਸੀਬੀ ਕਿੰਨਾ ਦੀ ਬਾਈ ਜੀਬੀਸੀ ਦੀ ਹਲੇ ਪੜਤਾਲ ਕਰ ਰਹੇ ਨੇ ਇੱਥੇ ਕੰਮ ਚੱਲਦਾ ਪਿਆ ਸਾਡਾ ਨਹਿਰ ਵਿਭਾਗ ਦੇ ਦਾ ਹਾਂ ਨਹਿਰਬੰਦੀ ਡਰਾਈਵਰ ਵਗੈਰਾ ਦਾ ਪਤਾ ਲੱਗਿਆ ਡਰਾਈਵਰ ਵਗੈਰਾ ਆਪਣਾ ਨਾਲ ਦੀ ਨਾਲ ਹੀ ਜਦੋਂ ਐਕਸੀਡੈਂਟ ਹੋਇਆ ਨਾਲ ਦੀ ਨਾਲ ਹੀ ਇਧਰ ਪਾਰਕ ਚਲਾ ਕੇ ਉਹ ਫਰਾਰ ਹੋ ਗਿਆ ਇੰਨੇ ਨੂੰ ਲੋਕ ਇਕੱਠੇ ਹੋ ਗਏ ਉਹ ਫਰਾਰ ਹੋ ਗਿਆ ਜੀਸੀਬੀ ਅੰਦਰ ਹੈ ਬਾਈ ਜੀਬੀਸੀ ਹਾਂ ਉਹ ਰੇ ਕਬਜ਼ੇ ਚ ਹਾਂ ਪੁਲਿਸ ਵੀ ਆ ਗਈ ਤੇ ਦੇਖੋ ਹੁਣ ਕਾਰਵਾਈ ਕਰਦੇ ਆ ਕਿ ਪਰਿਵਾਰਾਂ ਚ ਕੌਣ ਕੌਣ ਆ ਬਾਈ ਜਿਹੜੇ ਮੁੰਡੇ ਪਰਿਵਾਰਾਂ ਚ ਹੈਗੇ ਨੇ ਜਿਹੜੇ ਦੀ ਆਉਣ ਦੀ ਸਪੋਰਟ ਡੈਥ ਹੋ ਗਈ ਆ ਉਹ ਮੰਮੀ ਆ ਇੱਕ ਡੈਡੀ ਆ ਇੱਕ ਉਹਦੀ ਸਿਸਟਰ ਸੀਗੀ ਚਾਰ ਜੀ ਸੀਗੇ ਤੇ ਇੱਕ ਇਕੱਲੇ ਭਾਈ ਸੀ ਉਹ ਡੈਥ ਹੋ ਗਈ ਤੇ ਜਰਾ ਦੂਸਰਾ ਮੁੰਡਾ ਸੀਗਾ ਉਹਦੇ ਡੈਡੀ ਦੇ ਹੋਗੇ 10 ਕੋ 15 ਕੋ ਸਾਲ ਲੈਥ ਹੋਈ ਨਹੀਂ ਤੇ ਉਹ ਦੋ ਬ੍ਰਦਰ ਸੀਗੇ ਕਮਾਉਣ ਵਾਲੇ ਕੱਲੀ ਤੇ ਹਾਂਜੀ ਕਮਾਉਣ ਵਾਲੇ ਕੱਲੇ ਸੀਗੇ ਤੇ ਮਤਲਬ ਕਿ ਬਹੁਤ ਜ਼ਿਆਦਾ ਹੀ ਮਾੜਾ ਹੋਇਆ ਇੱਕੋ ਪਿੰਡ ਦੇ ਨੇ ਬਾਈ ਤੁਸੀਂ ਹਾਂ ਇੱਕੋ ਪਿੰਡ ਦੇ ਨੇ ਨੇੜੇ ਨੇੜੇ ਘਰ ਨੇ ਉਹਨਾਂ ਦੇ ਦੋਹੇ ਕੰਮ ਇਕੱਠੇ ਕਰਦੇ ਪਟੇਲੇ ਹਾਂ ਕੰਮ ਇਕੱਠੇ ਕਰਦੇ ਸੀਗੇ ਦੋਨੋਂ ਹੀ ਅੱਛਾ ਤੇ ਇਹਨਾਂ ਦੀ ਬੇਨਤੀ ਆ ਵੀ ਇਹਨਾਂ ਦੀ ਬਹੁਤ ਜ਼ਿਆਦਾ ਭਿਆਨਕ ਹਾਸਾ ਹੋਇਆ ਬਹੁਤ ਜ਼ਿਆਦਾ ਕਾਰਵਾਈ ਦੀ ਮੰਗ ਕਰਦੇ ਆਂ ਸੀ ਵੀ ਜਲਦ ਤੋਂ ਜਲਦ ਕਾਰਵਾਈ ਹੋ ਕੇ ਇਹਨਾਂ ਨੂੰ ਗ੍ਰਿਫਤਾਰ ਗ੍ਰਿਫਤਾਰ ਕੀਤਾ ਜਾਵੇ ਕੀ ਨਾਮ ਆਗਾ ਤੇ ਕੀ ਮਸਲਾ ਹੋਇਆ ਬਾਈ ਮੇਰਾ ਨਾਮ ਮਨਦੀਪ ਸਿੰਘ ਆ ਪਿੰਡ ਮੇਰਾ ਕਰਹਾਲੀ ਆ ਤੇ ਰਾਤ ਇੱਥੇ ਗੁਰਦੁਆਰਾ ਦੇ ਸਾਹਮਣੇ ਐਕਸੀਡੈਂਟ ਹੋ ਗਿਆ ਜਿਹਦੇ ਵਿੱਚ ਇੱਕ ਮੇਰਾ ਬ੍ਰਦਰ ਸੀਗਾ ਤੇ ਇੱਕ ਸਾਡੇ ਗਵੰਡੀਆਂ ਦਾ ਮੁੰਡਾ ਸੀਗਾ ਉਹ ਦੋਨੋਂ ਹੀ ਕੰਮ ਤੋਂ ਆ ਰਹੇ ਸੀਗੇ ਤੇ ਜੀਸੀਬੀ ਵਾਲੇ ਨੇ ਰੋਂਗ ਸਾਈਡ ਆ ਕੇ ਉਹਨਾਂ ਦੇ ਵਿੱਚ ਟੱਕਰ ਮਾਰੀ ਜਿਹਦੇ ਵਿੱਚ ਮੇਰੇ ਬ੍ਰਦਰ ਦੀ ਮੌਕੇ ਤੇ ਹੀ ਡੈਥ ਹੋ ਗਈ ਦੀ ਨਾਲ ਵਾਲੇ ਮੁੰਡੇ ਦੀ ਜਾ ਕੇ ਹਸਪੀਟਲ ਚ ਲੈ ਕੀ ਨਾਮ ਕੀ ਹੈ ਬਈ ਦੋਹਾਂ ਮੁੰਡਿਆਂ ਦਾ ਇੱਕ ਦਾ ਤੇਜ ਤੇਜਿੰਦਰ ਸਿੰਘ ਹੈ ਇੱਕ ਦਾ ਅਮਰਪਤ ਲਗਾ ਅੱਛਾ ਬਈ ਕੰਮ ਕਿਥੇ ਕਰਦੇ ਤੇ ਇਹ ਕੰਮ ਤੋਂ ਆ ਰਹੇ ਸੀ ਹਾਂ ਜੀ ਇਹ ਅਮਰਪਤ ਚੱਲੇ ਦੇ ਸਾਹਮਣੇ ਮੈਡੀਕਲ ਹਾਲ ਤੇ ਲੱਗੇ ਹੋਏ ਸੀ ਜਿਹੜਾ ਮੇਰਾ ਬ੍ਰਦਰ ਹੈ ਤੇਜਿੰਦਰ ਸਿੰਘ ਕਿੰਨੇ ਕ ਬਜ ਦੀ ਘਟਨਾ ਦਾ ਇਹ ਸਾਢੇ 8 ਤੇ 8 ਦੇ ਵਿੱਚ ਤੇ ਹੋਇਆ ਜੀ ਅੱਛਾ ਕੀ ਮੰਗ ਕੀ ਕਰਦੇ ਹੋ ਬਈ ਸਾਡੀ ਇਹ ਮੰਗ ਹੈ ਵੀ ਸਾਡੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ ਹਾਂ ਡੀਸੀਬੀ ਵਾਲੇ ਨੇ ਇਹਨਾਂ ਤੋਂ ਸਾਡੂੰ ਇਹੀ ਮੰਗ ਹੈ ਵੀ ਉਮਰ ਕਿੰਨੀ ਕਿੰਨੀ ਸੀ ਬਈ ਦੋਹਾਂ ਦੀ ਉਮਰ ਹਲੇ ਬਾਈ 19 ਸਾਲ ਦੀ ਸੀ ਖੀਬੀਗ ਦੀ ਰਾਮਾਜੀ ਤੇ ਕੀ ਜਿਹੜੀ ਘਟਨਾ ਵਾਪਰੀ ਹੈ ਕਿਹੜਾ ਪਿੰਡ ਹੈ ਇਹ ਤੇ ਬਾਈ ਪਿੰਡ ਕਾਲੀ ਸਾਹਾ ਆ ਜੀਬੀ ਸੀਦ ਨੂੰ ਆਈ ਸੀ ਰਾਮ ਨਵਾਂਗੋ ਫੈਟ ਤੋਂ ਮੁੰਡੇ ਰੂਮ ਕਰਦੇ ਆ ਜੀ ਇਹ ਦੋ ਆ ਰਹੇ ਸੀ ਪਟਾਲਿਓ ਅੱਛਾ ਇਕਾਲੀ ਗੁਰਦੁਆਰੇ ਦੇ ਨਾਲ ਸਾਹਮਣੇ ਜੀਬੀ ਸੀ ਵਾਲਾ ਦੂਜੀ ਸਰੋਂ ਸਰ ਜਾ ਕੇ ਚੁੱਪ ਕਰ ਗਏ ਵਿਚ ਮੋਰ ਸਾ ਉਹ ਪੂਰੇ ਮੋਰ ਸਾ ਜਿਮ ਕਰ ਮਾਰ ਨਹੀਂ ਤਾਂ ਜੀਬੀ ਸੀ ਇਸਾਰੇ ਕਿੰਨੇ ਬੰਦੇ ਜਿਹੜੀ ਡੈਥ ਹੋਈ ਹੈ ਕੋਈ ਨਾਮ ਵਗੈਰਾ ਦੋ ਦੀ हां ਇੱਕ ਗੁੰਡਾ ਤਜਿੰਦਰਾ ਗੁਰਮukh Singh ਦਾ ਮੁੰਡਾਈ ਹਾਂ ਇੱਕ ਅਮਰਤਪਾਲ ਆ ਬਲਜਿੰਦਰ ਸਿੰਘ ਦਾ ਮੁੰਡਾਈ ਇਹ ਕਿੱਥੋਂ ਰਹਿਣ ਵਾਲੇ ਨੇ ਇਹ ਕਾਲੇ ਸਾਬ ਪਿੰਡ ਦੇ ਜੀ ਠੀਕ ਸਰ ਜੇਸੀਬੀ ਦਾ ਪਤਾ ਲੱਗਿਆ ਕਿੰਨਾ ਦੀ ਜੇਸੀਬੀ ਹੈ ਹਾਂ ਮਾਲਕ ਨੂੰ ਪਤਾ ਲੱਗ ਗਿਆ ਡਰਾਈਵਰ ਦਾ ਨਹੀਂ ਪਤਾ ਲੱਗਾ ਉਹਦਾ ਭੱਜ ਗਿਆ ਵੀ ਝੜਕਾ ਕਰਕੇ ਜੀ ਤੇ ਇਹ ਕਿੱਥੇ ਕੰਮ ਕਰ ਰਹੇ ਤੁਸੀਂ ਸਰ ਇਹ ਕੰਮ ਇਹਥੇ ਸੁਧਰੇ ਕਰ ਰਹੀ ਸੀ ਸਰਕਾਰੀ ਜਿਹੜਾ ਕੰਮ ਚੱਲ ਰਿਹਾ ਉਹ ਨਜ਼ਰ ਕਰ ਰਹੀ ਸੀ ਤੇ ਡਰਾਈਵਰ ਦਾ ਪਤਾ ਲੱਗਿਆ ਜੀ ਕੋਈ ਡਰਾਈਵਰ ਦਾ ਜੀ ਨਾਂ ਦਾ ਨਹੀਂ ਲੱਗਾ ਪਰ ਮਾਲਕ ਇੰਦੇ ਵਿੱਚ ਆ ਰਹੇ ਆ ਇੱਕ ਦੇ ਦਈਏ ਮਾਮਲਾ ਦਰਜ ਕਰ ਲੇ ਜੀ ਮਾਲਾ ਜੀ ਕਰਾਂਗਾ ਜੀ ਇਹ ਕਰਨਾ ਇੱਥੇ ਮੈਂ ਹੀ ਕਰ ਰਿਹਾ ਤੇ ਬੱਚਿਆਂ ਦੀ ਜਿਹੜੀ ਡੈੱਡ ਬੋਡੀ ਹੈ ਜੀ ਕਿੱਥੇ ਹੋਰ ਜਨਰਲ ਅਫਸਰ ਫੇਰ ਜੀ ਪੋਸਟ ਮਾਰਟ ਮਾ ਦੇਊਗਾ ਅੱਜ ਆ ਅੱਜ